ਕਿੰਨਾ ਤੇਰੇ ਜਾਗਿਆਂ ਚ ਮੈਂ ਜਾਗਿਆ,
ਕਿੰਨਾ ਤੇਰੇ ਜਾਗਿਆਂ ਚ ਮੈਂ ਜਾਗਿਆ,
ਕਿੰਨਾ ਤੇਰੇ ਜਾਗਿਆਂ ਚ ਮੈਂ ਜਾਗਿਆ,
ਕਿੰਨਾ ਤੇਰੇ ਜਾਗਿਆਂ ਚ ਮੈਂ ਜਾਗਿਆ।
ਚੰਨ ਕੋਲੋਂ ਪੁੱਛ ਲੈ ਤੇ ਤਾਰਿਆਂ ਤੋਂ ਪੁੱਛ ਲੈ,
ਕਿੰਨਾ ਤੇਰੇ ਜਾਗਿਆਂ ਚ ਮੈਂ ਜਾਗਿਆ, ਕਿੰਨਾ ਤੇਰੇ ਜਾਗਿਆਂ ਚ ਮੈਂ ਜਾਗਿਆ। ਚੰਨ ਕੋਲੋਂ ਪੁੱਛ ਲੈ ਤੇ ਤਾਰਿਆਂ ਤੋਂ ਪੁੱਛ ਲੈ, ਚੰਨ ਕੋਲੋਂ ਪੁੱਛ ਲੈ ਤੇ ਤਾਰਿਆਂ ਤੋਂ ਪੁੱਛ ਲੈ।
ਕਿੰਨਾ ਮੈਂ ਦੀਵਾਨਾ ਮਾਏ ਤੇਰੇ ਨਾਮ ਦਾ,
ਕਿੰਨਾ ਮੈਂ ਦੀਵਾਨਾ ਮਾਏ ਤੇਰੇ ਨਾਮ ਦਾ,
ਕਿੰਨਾ ਮੈਂ ਦੀਵਾਨਾ ਮਾਏ ਤੇਰੇ ਨਾਮ ਦਾ। ਇੱਕ ਕੋਲੋਂ ਪੁੱਛ ਭਾਵੇਂ ਸਾਰਿਆਂ ਤੋਂ ਪੁੱਛ ਲੈ,
ਕਿੰਨਾ ਤੇਰੇ ਜਾਗਿਆਂ ਚ ਮੈਂ ਜਾਗਿਆ, ਕਿੰਨਾ ਤੇਰੇ ਜਾਗਿਆਂ ਚ ਮੈਂ ਜਾਗਿਆ। ਚੰਨ ਕੋਲੋਂ ਪੁੱਛ ਲੈ ਤੇ ਤਾਰਿਆਂ ਤੋਂ ਪੁੱਛ ਲੈ, ਚੰਨ ਕੋਲੋਂ ਪੁੱਛ ਲੈ ਤੇ ਤਾਰਿਆਂ ਤੋਂ ਪੁੱਛ ਲੈ। ਜੈ ਹੋ।
ਸਾਡੇ ਉੱਘੇ ਸਮਾਜ ਸੇਵੀ, ਸਾਡੇ ਵੀਰ, ਹਾਂਜੀ, ਜੈਕਾਰਾ ਮਾਤਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਜੀ। ਸਾਡੇ ਦਾਨੀ ਵੀਰਾਂ ਦੀ ਲਿਸਟ ਕਾਫੀ ਲੰਬੀ ਹੈ, ਸੋ ਘਬਰਾਉਣਾ ਨਹੀਂ ਪਲੀਜ਼।
ਮੈਂ ਬੇਨਤੀ ਕਰਾਂਗਾ, ਪਹੁੰਚੇ ਨੇ ਜੋ ਕਿ ਪਾਵਰ ਲਿਫਟਿੰਗ ਐਸੋਸੀਏਸ਼ਨ ਪੰਜਾਬ ਦੇ ਜਨਰਲ ਸੈਕਟਰੀ ਨੇ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਦੋ ਮਿੰਟ ਵਾਸਤੇ ਕਿ ਉਹ ਅੱਜ ਦੇ ਦਿਨ ਵਾਸਤੇ ਮੁਬਾਰਕਾਂ ਦੇਣ ਸਮੂਹ ਸੰਗਤ ਨੂੰ। ਜਸਪ੍ਰੀਤ ਸਿੰਘ ਜੀ ਗਰੇਵਾਲ ਸਾਹਿਬ।
ਅੱਜ ਮਹਾਰਾਣੀ ਦੇ ਚਰਨਾਂ 'ਚ ਜਿੰਨੀ ਵੀ ਸੰਗਤ ਆਈ ਹੈ, ਸਾਰਿਆਂ ਨੂੰ ਬੇਨਤੀ ਹੈ ਕਿ ਆਓ ਸਾਰੇ ਮਾਂ ਦਾ ਜੈਕਾਰਾ ਛੱਡ ਕੇ ਮਾਂ ਦੇ ਚਰਨਾਂ 'ਚ ਹਾਜ਼ਰੀ ਲਵਾਈਏ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਸੱਚੇ ਦਰਬਾਰ ਕੀ ਜੈ। ਮਾਤਾ ਵੈਸ਼ਨੋ ਦੇਵੀ ਕਲੱਬ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅੜਤਾਲੀਵਾਂ ਸਾਲਾਨਾ ਸਮਾਗਮ ਮਾਤਾ ਵੈਸ਼ਨੋ ਦੇਵੀ ਕਲੱਬ ਵੱਲੋਂ ਕਰਵਾਇਆ ਜਾ ਰਿਹਾ ਹੈ। ਮੈਂ ਸਮੂਹ ਮੈਂਬਰਾਂ ਨੂੰ, ਇਸ ਕਲੱਬ ਦੇ ਪ੍ਰਧਾਨ ਅਮਨ ਜੀ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ ਕਿ ਜੋ ਇੰਨੇ ਵਧੀਆ ਤਰੀਕੇ ਨਾਲ ਪੁਖਤਾ ਸਖਤ ਪ੍ਰਬੰਧਾਂ ਹੇਠ ਇਹ ਪ੍ਰੋਗਰਾਮ ਕਰਵਾਉਂਦੇ ਨੇ। ਅੱਜ ਜਿੰਨੀ ਵੀ ਸੰਗਤ ਮਾਤਾ ਰਾਣੀ ਦੇ ਚਰਨਾਂ 'ਚ ਆਪਣੀਆਂ ਮਨੋਕਾਮਨਾਵਾਂ ਲੈ ਕੇ ਆਏ ਨੇ, ਮੇਰੀ ਮਾਂ ਰਾਣੀ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਹੈ ਕਿ ਉਹ ਸਾਰਿਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ। ਇੱਕ ਵਾਰ ਫਿਰ ਸਮੂਹ ਪ੍ਰਬੰਧਕ ਟੀਮ ਨੂੰ ਲੱਖ ਲੱਖ ਮੁਬਾਰਕਾਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ। ਮੈਂ ਹੁਣ ਬੇਨਤੀ ਕਰਾਂਗਾ ਸਾਡੇ ਸਤਿਕਾਰਯੋਗ ਵੀਰ ਡਾਕਟਰ ਸੰਦੀਪ ਪਸਰੀਚਾ ਜੀ, ਜੋ ਕਿ ਨਗਰ ਪੰਚਾਇਤ ਨਡਾਲਾ ਦੇ ਉਪ ਪ੍ਰਧਾਨ ਨੇ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਅੱਜ ਦੇ ਦਿਨ ਵਾਸਤੇ ਸਮੂਹ ਸੰਗਤ ਨੂੰ ਇਸ ਅੜਤਾਲੀਵੇਂ ਸਾਲਾਨਾ ਜਾਗਰਣ ਦੀਆਂ ਮੁਬਾਰਕਾਂ ਦੇਣ। ਡਾਕਟਰ ਸੰਦੀਪ ਪਸਰੀਚਾ ਜੀ।
ਅੱਜ ਦੇ ਇਸ ਪਵਿੱਤਰ ਦਿਨ ਤੇ ਮਾਤਾ ਰਾਣੀ ਦੇ ਇਸ ਪੰਡਾਲ ਵਿੱਚ ਹਾਜ਼ਰੀਨ ਸਾਰੀ ਸੰਗਤ ਮਾਤਾ ਰਾਣੀ ਦੇ ਗੱਜ ਕੇ ਜੈਕਾਰਾ ਲਾਇਓ। ਜੈਕਾਰਾ ਹੀ ਸ਼ੇਰਾਂ ਵਾਲੀ ਦਾ, ਸਾਚੇ ਦਰਬਾਰ ਕੀ ਜੈ। ਅੱਜ ਆਪਾਂ ਅੜਤਾਲੀਵਾਂ ਸਾਲਾਨਾ ਜਾਗਰਣ ਜੋ ਕਿ ਮਾਤਾ ਵੈਸ਼ਨੋ ਦੇਵੀ ਕਲੱਬ ਵੱਲੋਂ ਕਰਵਾਇਆ ਜਾ ਰਿਹਾ ਹੈ। ਮੈਂ ਸਮਝਦਾ ਹਾਂ ਕਿ ਅੱਧੀ ਸਦੀ ਬੀਤ ਗਈ ਹੈ ਕਿ ਕਲੱਬ ਬਹੁਤ ਹੀ ਵਧੀਆ ਢੰਗ ਦੇ ਨਾਲ ਇਹ ਜਾਗਰਣ ਅਰੇਂਜ ਕਰਦਾ ਹੈ। ਇੱਕ ਛੋਟਾ ਜਿਹਾ ਕਲੱਬ ਤੋਂ, ਥੋੜੇ ਜਿਹੇ ਮੈਂਬਰਾਂ ਤੋਂ ਅੱਜ ਇਹ ਕਲੱਬ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦਾ ਇੱਥੇ ਤੱਕ ਪਹੁੰਚਿਆ। ਕਲੱਬ ਦੇ ਕਈ ਮੈਂਬਰ ਇਸ ਫਾਨੀ ਸੰਸਾਰ ਤੋਂ ਚਲੇ ਗਏ, ਪਰ ਇਸ ਦਾ ਕਾਰਵਾਂ ਮੈਂ ਸਮਝਦਾ ਵੱਧਦਾ ਹੀ ਗਿਆ।
ਆਪਾਂ ਆਮ ਹੀ ਦੇਖਿਆ, ਛੋਟੇ-ਮੋਟੇ ਕੰਮਾਂ ਵਾਸਤੇ, ਛੋਟੀਆਂ-ਮੋਟੀਆਂ ਚੋਣਾਂ ਵਾਸਤੇ, ਛੋਟੇ-ਮੋਟੇ ਕਲੱਬਾਂ ਵਾਸਤੇ ਪ੍ਰਧਾਨਗੀ ਵਾਸਤੇ ਖਿੱਚੋਤਾਣ ਹੁੰਦੀ ਹੈ। ਕਲੱਬ ਦੇ ਵਿੱਚ ਕਈ ਸੀਨੀਅਰ ਮੈਂਬਰ ਹਨ, ਚਾਚਾ ਪ੍ਰੀਤਮ ਲਾਲ ਜੀ, ਮੇਰੇ ਟੀਚਰ ਮਾਸਟਰ ਪ੍ਰਮੋਦ ਜੀ, ਪ੍ਰਵੀਨ ਜੀ, ਰਣਜੀਤ ਸਿੰਘ ਨਾਮਦੇਵ ਜੀ, ਜਿਨ੍ਹਾਂ ਨੇ ਕਲੱਬ, ਹੋਰ ਵੀ ਕਈ ਮੈਂਬਰ ਜਿਨ੍ਹਾਂ ਦਾ ਮੈਂ ਨਾਮ ਲੈਣਾ ਲੰਬਾ ਸਮਾਂ ਸਮਝਾਂਗਾ ਕਿ ਉਹਨਾਂ ਨੇ ਅਮਿਤ ਜੀ ਨੂੰ, ਜਿਨ੍ਹਾਂ ਦੀ ਉਮਰ ਚਾਹੇ ਛੋਟੀ ਸੀ, ਸਰਬਸੰਮਤੀ ਨਾਲ ਪ੍ਰਧਾਨ ਬਣਾਇਆ ਤੇ ਉਹ ਸਾਰੀ ਟੀਮ ਨੂੰ ਨਾਲ ਲੈ ਕੇ ਚੱਲ ਰਿਹਾ। ਔਰ ਮੈਂ ਸਾਰੀ ਟੀਮ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਕਿ ਉਹ ਇਹ ਧਾਰਮਿਕ ਪ੍ਰੋਗਰਾਮ ਕਰਦੇ ਹਨ। ਸਾਡਾ ਨਗਰ ਵੀ ਵਡਭਾਗਾ ਹੈ ਜਿੱਥੇ ਇਦਾਂ ਦੇ ਧਾਰਮਿਕ ਪ੍ਰੋਗਰਾਮ ਹੁੰਦੇ ਹਨ। ਇਸ ਦਾ ਮਕਸਦ ਇੱਕ ਹੀ ਹੈ ਕਿ ਆਪਾਂ ਇੱਕ ਦੂਜੇ ਵਿੱਚ ਸਦਭਾਵਨਾ ਬਣਾ ਕੇ ਰੱਖੀਏ, ਪਰਮਾਤਮਾ ਦੇ ਉਸ ਚਰਨਾਂ ਵਿੱਚ ਜੁੜ ਬੈਠੀਏ। ਜਿਸ ਤਰ੍ਹਾਂ ਮੇਰੇ ਪਿੱਛੇ ਬੈਨਰ ਲੱਗਾ ਹੈ ਕਿ ਸਰਬੱਤ ਦੇ ਭਲੇ ਦੇ ਅਰਦਾਸ, ਮਤਲਬ ਕਿ ਅੱਜ ਕਿਸ ਤਰ੍ਹਾਂ ਪੰਜਾਬ, ਹਰਿਆਣਾ, ਜੰਮੂ ਕਸ਼ਮੀਰ ਔਰ ਹਿਮਾਚਲ ਪ੍ਰਦੇਸ਼ ਹੜ੍ਹਾਂ ਦੀ ਸਥਿਤੀ ਤੋਂ ਗ੍ਰਸਤ ਹੋਇਆ ਹੈ ਤੇ ਬਹੁਤ ਹੀ ਜ਼ਿਆਦਾ ਅੱਖਰਾਂ ਦੇ ਵਿੱਚ, ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾਂਦਾ ਜਿੱਦਾਂ ਦਾ ਮਾਰੂ ਹੜ੍ਹ ਆਏ ਹਨ। ਕਈ ਕੀਮਤੀ ਜਾਨਾਂ, ਭਾਵੇਂ ਸਰਕਾਰੀ ਅੰਕੜੇ ਪੰਤਾਲੀ ਛਿਆਲੀ ਦੱਸਦੇ ਹੋਣਗੇ, ਪਰ ਗਿਣਤੀ ਇਸ ਤੋਂ ਕਿਤੇ ਜ਼ਿਆਦਾ ਹੈ ਕਿ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਹੈ ਲੋਕਾਂ ਦੇ, ਜਿਨ੍ਹਾਂ ਦਾ ਆਮਦਨ ਦਾ ਸਾਧਨ, ਜਿਨ੍ਹਾਂ ਨੇ ਠੇਕੇ ਤੇ ਲੈ ਕੇ ਜ਼ਮੀਨ ਵਾਹੀ, ਜਿਨ੍ਹਾਂ ਨੇ ਡੰਗਰ ਮਾਲ ਡੰਗਰ ਰੱਖਿਆ। ਲੋਕਾਂ ਨੂੰ ਇੱਦਾਂ ਪਾਣੀ ਆਇਆ ਕਿ ਲੋਕਾਂ ਨੂੰ ਉਸ ਡੰਗਰਾਂ ਨੂੰ ਖੋਲ੍ਹਣ ਦਾ ਮੌਕਾ ਨਹੀਂ ਮਿਲਿਆ। ਉਹਨਾਂ ਦੇ ਮੱਝਾਂ, ਗਾਵਾਂ, ਬੱਕਰੀਆਂ ਪਾਣੀ ਦੇ ਵਿੱਚ ਰੁੜ ਗਈਆਂ। ਬੇਜ਼ੁਬਾਨ ਜਾਨਵਰ ਇਸ ਸੰਸਾਰ ਤੋਂ ਚਲੇ ਗਏ। ਬਹੁਤ ਹੀ ਭਿਆਨਕ ਕਰੋਪੀ ਹੈ। ਆਪਾਂ ਸਾਰਿਆਂ ਨੇ ਅਰਦਾਸ ਕਰਨੀ ਹੈ ਕਿ ਪਰਮਾਤਮਾ, ਕਿ ਉਹ ਮਹਾਰਾਣੀ ਕਿ ਜਿਹੜੇ ਹੜ੍ਹ ਆਏ ਹਨ ਇਹ ਤੋਂ ਨਿਜਾਤ ਦਿਵਾਵੇ ਤੇ ਉਹ ਘਰ ਫਿਰ ਉਸੇ ਤਰ੍ਹਾਂ ਤਰੱਕੀ ਕਰਨ। ਚਾਹੇ ਪੰਜਾਬ ਦੇ ਲੋਕ ਬਹੁਤ ਹੀ ਦਾਨੀ ਹਨ, ਇੱਕ ਦੂਜੇ ਦੀ ਬਾਂਹ ਫੜਨ ਵਾਲੇ ਹਨ, ਤੇ ਕਿਸ ਤਰ੍ਹਾਂ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਨੇ, ਲੋਕਾਂ ਨੇ, ਪੰਜਾਬੀਆਂ ਨੇ ਇੱਕ ਦੂਜੇ ਦੀ ਮਦਦ ਕੀਤੀ ਹੈ, ਇਹ ਵਿਲੱਖਣ ਹੀ ਦੇਖਣ ਨੂੰ ਮਿਲਦੀ ਹੈ। ਤੇ ਮੈਂ ਜ਼ਿਆਦਾ ਲੰਬਾ ਨਾ ਕਹਿੰਦਾ ਹੋਇਆ, ਮੈਂ ਆਈ ਹੋਈ ਸਾਰੀ ਹਾਜ਼ਰੀ ਨੂੰ ਜੀ ਆਇਆਂ ਆਖਦਾ ਹਾਂ ਅਤੇ ਅਰਦਾਸ ਕਾਮਨਾ ਕਰਦਾ ਹਾਂ ਕਿ ਮਹਾਰਾਣੀ, ਮਾਤਾ ਰਾਣੀ ਸਾਰਿਆਂ ਦੀ ਆਸਾਂ ਮੁਰਾਦਾਂ ਪੂਰੀਆਂ ਕਰਨ ਔਰ ਇਹ ਇਹ ਕਲੱਬ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਮੈਂ ਨਗਰ ਪੰਚਾਇਤ ਨਡਾਲਾ ਵੱਲੋਂ, ਸਾਰੇ ਐਮਸੀ ਸਾਹਿਬਾਨਾਂ ਵੱਲੋਂ ਇਸ ਕਲੱਬ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਕਿ ਤੁਸੀਂ ਵੀ ਇਸੇ ਤਰ੍ਹਾਂ ਮਹਾਰਾਣੀ ਦਾ ਜਾਗਰਣ ਕਰਾਉਂਦੇ ਰਹੋ ਤੇ ਸਾਨੂੰ ਸੰਗਤਾਂ ਦੇ ਅੱਗੇ ਤੇ ਮਾਤਾ ਰਾਣੀ ਦੇ ਚਰਨਾਂ ਵਿੱਚ ਹਾਜ਼ਰ ਹੋਣ ਦਾ ਮੌਕਾ ਮਿਲੇ। ਇੰਨਾ ਹੀ ਕਹਿੰਦਾ ਹੋਇਆ ਇੱਕ ਵਾਰੀ ਫਿਰ ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਬਹੁਤ ਬਹੁਤ ਧੰਨਵਾਦ ਜੀ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਬਹੁਤ ਸਤਿਕਾਰਯੋਗ ਵੀਰ ਸਰਦਾਰ ਅਵਤਾਰ ਸਿੰਘ ਜੀ ਮੁਲਤਾਨੀ, ਉਹ ਵੀ ਦੋ ਮਿੰਟ ਵਾਸਤੇ ਸੰਗਤ ਨੂੰ ਵਧਾਈ ਦੇਣਗੇ। ਸਰਦਾਰ ਅਵਤਾਰ ਸਿੰਘ ਜੀ ਮੁਲਤਾਨੀ।
ਜੈਕਾਰਾ ਬਾਈ ਦਾ। ਸਰਦਾਰ ਕੀ ਜੈ। ਗੁਰੂ ਪਿਆਰੇ ਸਾਧ ਸੰਗਤ ਜੀਓ, ਵਡਭਾਗੀ ਹੋ ਹਲਕਾ ਇਲਾਕਾ ਨਿਵਾਸੀ, ਨਡਾਲਾ ਨਿਵਾਸੀ, ਜੋ ਹਰ ਸਾਲ ਦੀ ਤਰ੍ਹਾਂ ਇਹ ਕਲੱਬ ਮਾਤਾ ਜੀ ਦਾ ਜਾਗਰਣ ਕਰਾਉਂਦੇ ਹਨ, ਸਾਨੂੰ ਸਾਰਿਆਂ ਨੂੰ ਇੱਕ ਗੁਲਦਸਤੇ 'ਚ ਪਰੋਂਦੇ ਹਨ। ਇਹ ਵੀ ਇੱਕ
ਅਠਤਾਲੀਵਾਂ ਸਾਲਾਨਾ ਸਾਰਿਆਂ ਦੇ ਸਹਿਯੋਗ, ਐਨ ਆਰ I ਵੀਰਾਂ ਦੇ ਸਹਿਯੋਗ ਔਰ ਸਾਡੇ ਇਲਾਕੇ ਦੇ ਸਹਿਯੋਗ ਨਾਲ ਕਰਵਾਇਆ ਜਾਂਦਾ ਹੈ। ਇਹ ਜੋ ਅੱਜ ਪੰਜਾਬ ਹਿੰਦੁਸਤਾਨ ਦੇ ਹਾਲਾਤ ਨੇ, ਸਰਬੱਤ ਦੇ ਭਲੇ ਲਈ ਜਾਗਰਣ ਮਹਾਮਾਈ ਨੇ ਜਾਗਰਣ ਕਰਵਾ ਰਹੇ ਹਾਂ, ਜੋ ਕਿ ਆਪਣੇ ਇਲਾਕੇ ਦੇ ਵਿੱਚ ਬਾੜ ਆਈ ਹੈ, ਇਸ ਕਰਕੇ ਅਰਦਾਸ ਜਾਗਰਣ ਹਰ ਸਾਲ ਬੜੀ ਧੂਮਧਾਮ ਨਾਲ ਹੋ ਰਿਹਾ ਹੈ। ਕਿ ਸਾਰਿਆਂ ਦੀ ਭਾਵਨਾ ਨੂੰ ਦੇਖਦੇ ਹੋਇਆ ਜਾਗਰਣ ਤੁਹਾਨੂੰ ਚਾਚਾ ਜੀ ਨੇ ਸਾਡੇ ਨੇ ਦੱਸਿਆ ਹੀ ਹੈ ਕਿ ਜ਼ਿਆਦਾ ਧੂਮਧਾਮ ਨਾਲ ਨਹੀਂ ਕਰਵਾ ਰਹੇ ਤੇ ਸਭ ਦੇ ਭਲੇ ਲਈ ਜਾਗਰਣ ਕਰਵਾ ਰਹੇ ਹਾਂ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਦਰਬਾਰ ਕੀ ਜੈ। ਅੱਜ ਵੈਸ਼ਨੋ ਦੇਵੀ ਕਲੱਬ ਜਿਹੜਾ ਅਠਤਾਲੀਵਾਂ ਜਾਗਰਣ ਕਰਵਾਉਣ ਜਾ ਰਿਹਾ, ਬਹੁਤ ਹੀ ਔਖੀ ਘੜੀ 'ਚ, ਜਿਸ ਤਰ੍ਹਾਂ ਸਭ ਨੂੰ ਪਤਾ ਕੁਦਰਤ ਦਾ ਕਹਿਰ ਜਿਹੜਾ ਪਿਛਲੇ ਤੀਹ ਪੈਂਤੀ ਦਿਨ ਤੋਂ ਪੂਰੇ ਪੰਜਾਬ 'ਚ ਵਰਸ ਰਿਹਾ ਸੀਗਾ, ਪਰ ਉਸ ਨੂੰ ਮੁਕਾਬਲਾ ਕਰਦੇ ਹੋਏ ਮਹਾਮਾਈ ਦਾ ਆਸ਼ੀਰਵਾਦ ਲੈਣ ਲਈ ਇਹ ਅਠਤਾਲੀਵਾਂ ਜਾਗਰਣ ਪ੍ਰਬੰਧਕ ਕਮੇਟੀ, ਉਸ ਲਈ ਮੁਬਾਰਕਬਾਦ ਦਿੰਦਾ ਮੈਂ ਉਹਨਾਂ ਨੂੰ ਤੇ ਧੰਨਵਾਦ ਕਰਦਾ ਸੰਗਤ ਦਾ ਵੀ, ਜਿਹੜੇ ਇਸ ਤਰ੍ਹਾਂ ਮਾਹੌਲ ਵਿੱਚ ਇੰਨੇ ਇਕੱਠ ਵਿੱਚ ਇਕੱਠੇ ਹੋਏ ਨੇ। ਤੇ ਮੈਂ ਇਸ ਲਈ ਇਹ ਵੈਸ਼ਨੋ ਦੇਵੀ ਕਲੱਬ ਜਿਹੜਾ ਪਿਛਲੇ ਪੂਰੀ ਸਦੀ ਤੋਂ ਹੀ ਕੰਮ ਕਰਦਾ ਆ ਰਿਹਾ ਤੇ ਬੜੇ ਪ੍ਰੇਮ ਨਾਲ ਇਹ ਕੰਮ ਕਰਦਾ ਰਿਹਾ, ਇਸੇ ਤਰ੍ਹਾਂ ਹੀ ਅੱਗੇ ਕਰਦੇ ਰਹਿਣ, ਮਹਾਮਾਈ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਮੈਂ ਧੰਨਵਾਦ ਕਰਦਾ ਪ੍ਰਬੰਧਕ ਕਮੇਟੀ ਦਾ। ਜੈਕਾਰਾ ਹੈ ਮਹਾਮਾਈ ਦਾ, ਬੋਲ ਸੱਚੇ ਦਰਬਾਰ।
ਹੁਣ ਵਾਰੀ ਹੈ ਅੱਜ ਦੇ ਸੇਵਾ 'ਚ ਪੈਂਹਠ ਹਜ਼ਾਰ ਰੁਪਏ ਦੀ ਮਾਇਆ ਪਹੁੰਚੀ ਹੈ। ਉਹਨਾਂ ਦਾ ਵੀ ਪਰਿਵਾਰ ਦਾ ਮੈਂਬਰ ਵਾਰ ਦਾ ਵੀ ਸਟੇਜ ਤੇ ਆਉਣ ਦੀ ਕਿਰਪਾਲਤਾ ਕਰਨ। ਵਿਸ਼ਾਲ ਅਰੋੜਾ ਔਰ ਅਨੁਰਾਗ ਅਰੋੜਾ, ਸਰਤਾਜ ਸਿੰਘ ਚੀਮਾ, ਡਾਕਟਰ ਸੰਦੀਪ ਪਸਰੀਚਾ ਜੀ, ਸਰਦਾਰ ਹਰਜਿੰਦਰ ਸਿੰਘ ਸਾਹੀ ਜੀ, ਤੇ ਭਾਰਤੀ ਕਿਸਾਨ ਯੂਨੀਅਨ ਵੱਲੋਂ ਸਾਡੇ ਕਲੱਬ ਨੂੰ ਗਿਆਰਾਂ ਹਜ਼ਾਰ ਰੁਪਏ ਦੀ ਮਾਇਆ ਪਹੁੰਚੀ ਹੈ। ਬਹੁਤ ਬਹੁਤ ਧੰਨਵਾਦ ਜੀ। ਸਰਦਾਰ ਗੁਰਪ੍ਰੀਤ ਸਿੰਘ ਜੀ ਵਾਲੀਆ ਕਾਉਂਸਲਰ ਸਾਹਿਬ, ਸਰਦਾਰ ਇੰਦਰਜੀਤ ਸਿੰਘ ਖੱਕ ਕਾਉਂਸਲਰ ਸਾਹਿਬ, ਸਰਦਾਰ ਗੁਰਨਾਮ ਸਿੰਘ ਜੀ ਮੁਲਤਾਨੀ, ਸਰਦਾਰ ਜਗੀਰ ਸਿੰਘ ਜੀ ਸਰਪੰਚ ਸਾਹਿਬ, ਇਹਨਾਂ ਵੱਲੋਂ ਇਕਵੰਜਾ ਸੌ ਰੁਪਏ ਮਾਇਆ ਆਈ ਹੈ। ਜਗੀਰ ਸਿੰਘ ਸਰਪੰਚ ਸਾਹਿਬ। ਡਾਕਟਰ ਬਲਵਿੰਦਰ ਸ਼ਰਮਾ ਜੀ, ਡਾਕਟਰ ਬਲਵਿੰਦਰ ਸ਼ਰਮਾ ਜੀ ਬਿੱਲਾ ਭਾਜੀ, ਇੱਕੀ ਸੌ ਰੁਪਏ ਮਾਇਆ ਪਹੁੰਚੀ ਹੈ। ਬਹੁਤ ਬਹੁਤ ਧੰਨਵਾਦ ਜੀ। ਨਵਜਿੰਦਰ ਸਿੰਘ ਜੀ ਬੱਗਾ ਕੋਚ, ਨਵਜਿੰਦਰ ਸਿੰਘ ਜੀ ਖਾਲਸਾ ਜੀ ਆਜੋ ਪਲੀਜ਼। ਸਰਦਾਰ ਇੰਦਰਜੀਤ ਸਿੰਘ ਜੀ ਡੀਪੀ ਸਾਹਿਬ, ਲਵੀ ਭਾਜੀ, ਛੋਟੂ ਭਾਜੀ, ਸੰਦੀਪ ਸੈਣੀ ਜੀ ਕਾਉਂਸਲਰ ਸਾਹਿਬ, ਇਹਨਾਂ ਵੱਲੋਂ ਇੱਕੀ ਸੌ ਦੀ ਮਾਇਆ ਆਈ ਹੈ। ਡਾਕਟਰ ਸੰਦੀਪ ਸੈਣੀ ਜੀ ਕਾਉਂਸਲਰ ਸਾਹਿਬ, ਕਮਲਜੀਤ ਮੰਨਨ ਜੀ ਪੂਰੀ ਸਮੂਹ ਕਮੇਟੀ, ਇਹਨਾਂ ਵੱਲੋਂ ਗਿਆਰਾਂ ਹਜ਼ਾਰ ਰੁਪਏ ਸਾਨੂੰ ਮਾਇਆ ਪਹੁੰਚੀ ਹੈ। ਬੜੀ ਸੇਵਾ ਕਰਦੇ ਹਨ ਕਮਲਜੀਤ ਮੰਨਨ ਜੀ ਐਂਡ ਪਾਰਟੀ। ਸੰਦੀਪ ਜੀ ਸਨ ਆਫ ਕੁਲਦੀਪ ਚੰਦ ਜੀ ਇਟਲੀ ਤੋਂ ਇੱਕੀ ਸੌ ਰੁਪਏ। ਸੰਨੀ ਨਡਾਲਾ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਸੰਨੀ ਨਡਾਲਾ। Rajinder Kashyap son of Lovepreet U S A, ਪੁੱਤਰ ਸਵਰਗੀ ਮਹਿੰਗਾ ਰਾਮ ਜੀ ਇਕਵੰਜਾ ਸੌ ਰੁਪਏ। ਜਸਪ੍ਰੀਤ ਸਿੰਘ ਜੀ ਗਰਾਇਆ ਸਾਹਿਬ, ਪੰਡਤ ਸਤਪਾਲ ਜੀ ਲਾਹੌਰੀਆ ਜੀ, ਵਰਿੰਦਰ ਪਰਾਸ਼ਰ ਜੀ, ਜਸਪ੍ਰੀਤ ਗਰਾਇਆ ਜੀ, ਵਰਿੰਦਰ ਪਰਾਸ਼ਰ ਜੀ ਸਰਪੰਚ ਰਾਈਆਂ, ਰਾਜੂ ਭਾਜੀ ਮੈਂਬਰ ਸਾਹਿਬ, ਪ੍ਰੀਤਮ ਲਾਲ ਜੀ ਪਹਿਲਵਾਨ ਸਾਹਿਬ, ਇੰਦਰਜੀਤ ਸਿੰਘ ਖੱਕ ਸਾਹਿਬ, ਅਵਤਾਰ ਸਿੰਘ ਜੀ ਮੁਲਤਾਨੀ, ਸੁਰਿੰਦਰਪਾਲ ਜੀ ਠੇਕੇਦਾਰ ਸਾਹਿਬ, ਸਰਦਾਰ ਗੁਰਨਾਮ ਸਿੰਘ ਜੀ ਮੁਲਤਾਨੀ, ਨਵਜਿੰਦਰ ਸਿੰਘ ਬੱਗਾ ਕੋਚ ਜੀ ਮੁਲਤਾਨੀ ਸਾਹਿਬ, ਤੁਸੀਂ ਵੀ, ਅਵਤਾਰ ਸਿੰਘ ਜੀ ਮੁਲਤਾਨੀ ਸਾਹਿਬ, ਕੋਈ ਹੋਰ? ਬਲਵੀਰ ਸਿੰਘ ਜੀ ਨਡਾਲੇ ਤੋਂ, ਯਮਲਾ ਜੀ ਗਿਆਰਾਂ ਸੌ ਰੁਪਏ। ਖੱਕ ਸਾਹਿਬ, ਗਿਆਨਚੰਦ ਮੋਨਾ ਜੀ, ਗਿਆਨਚੰਦ ਮੋਨਾ ਜੀ। ਸਟੇਜ ਤੇ ਮੇਰਾ ਵੀਰ ਕੋਈ ਵੀ ਰਹਿ ਨਾ ਜਾਵੇ ਪਲੀਜ਼।
ਮਨਜਿੰਦਰ ਸਿੰਘ ਲਾਡੀ ਭਾਜੀ, ਮਨਜਿੰਦਰ ਸਿੰਘ ਪ੍ਰਧਾਨ ਐਂਟੀ ਕਰਪਸ਼ਨ, ਸਤਪਾਲ ਸਿੱਧੂ ਜੀ। ਧਿਆਨ ਨਾਲ, ਕੋਈ ਮੇਰਾ ਵੀ ਸਟੇਜ ਤੇ ਰਹਿ ਗਿਆ ਹੋਵੇ ਤਾਂ ਪਲੀਜ਼। ਮਾਤਾ ਚਿੰਤਪੁਰਨੀ ਕਲੱਬ ਚੱਕੋਗੀ, ਮਾਤਾ ਚਿੰਤਪੁਰਨੀ ਕਲੱਬ ਚੱਕੋਗੀ। ਹੁਣ ਮੈਂ ਐਨ ਆਰ I ਵੀਰਾਂ ਦੇ ਵੀ ਨਾਮ ਬੋਲਾਂਗਾ। ਨੀਟਾ ਯੂ ਐਸ ਏ ਤੋਂ, ਅਵਤਾਰ ਸਿੰਘ ਜੀ ਸੋਨੂ ਭਾਜੀ, ਆਮ ਆਦਮੀ ਪਾਰਟੀ ਦੇ ਪ੍ਰਧਾਨ ਸਾਹਿਬ ਬਾਮੂਵਾਲ, ਉਹਨਾਂ ਵੱਲੋਂ ਵੀ ਸੇਵਾ ਪਹੁੰਚੀ ਹੈ। ਦਿਨੇਸ਼ ਛਾਬੜਾ ਜੀ, ਦਿਨੇਸ਼ ਛਾਬੜਾ ਜੀ ਜਲੰਧਰ ਤੋਂ, ਹੈਪੀ ਛਾਬੜਾ ਜੀ, ਹਰਬੰਸ ਲਾਲ ਜੀ, ਹੈਪੀ ਭਾਜੀ ਆਪਣਾ ਸਨਮਾਨ ਚਿੰਨ੍ਹ ਲੈਣ। ਦਿਨੇਸ਼ ਛਾਬੜਾ ਜੀ ਐਂਡ ਹੈਪੀ ਛਾਬੜਾ ਜੀ ਫਰੋਮ ਜਲੰਧਰ। ਜਸਪ੍ਰੀਤ ਗਰਾਜ ਜੀ ਵੱਲੋਂ ਦੋ ਹਜ਼ਾਰ ਰੁਪਏ ਦੀ ਮਾਇਆ ਪਹੁੰਚੀ ਹੈ, ਬਹੁਤ ਬਹੁਤ ਧੰਨਵਾਦ ਜੀ। ਸੁਰਿੰਦਰਪਾਲ ਛਿੰਦਾ ਜੀ ਠੇਕੇਦਾਰ ਸਾਹਿਬ, ਇਹਨਾਂ ਦੇ ਬੇਟੇ ਵੱਲੋਂ ਵੀ ਫਰਾਂਸ ਤੋਂ ਮਾਇਆ ਪਹੁੰਚੀ ਹੈ, ਬਹੁਤ ਬਹੁਤ ਧੰਨਵਾਦ ਜੀ।